ਜੀ, ਮੇਰੀ ਗੱਲ ਸੁਣੋ, ਮੈਂ ਪੁਲਿਸ ਕੋਲ ਕੰਪਲੇਂਟ ਕਰ ਦੇਣੀ ਜੋ ਇਹ ਮੈਨੂੰ ਹਰਾਸਮੈਂਟ ਕਰਨ ਡੇ ਤੁਸੀਂ।
ਠੀਕ ਹੈ ਜੀ।
ਮੈਂ ਹੁਣੇ ਜਾ ਕੇ ਥਾਣੇ ਚੱਲਿਆ, ਮੈਂ ਰਿਪੋਰਟ ਕਰਨੇ ਵਾ।
ਬਾਈ 30 ਦਾ ਇੱਕ ਵਾਰੀ ਸਾਰਿਆਂ ਨੂੰ ਬੋਲਦਾ, ਸਾਰੇ ਪਿੱਛੇ ਹਟ ਜਾਂਦੇ ਆ।
ਨਹੀਂ।
ਕਹਿ ਦੋ।
ਤੁਸੀਂ ਇੱਕ ਵਾਰੀ ਬੋਲੋ।
ਸਾਰੇ ਹਟ ਜਾਂਦੇ, ਮੇਰਾ ਪੋਤੇ ਦਾ ਆਇਆ ਨਾਮ ਇੰਨਾ ਕਰਕੇ ਸਾਰੇ ਸਾਡੀ ਇੱਕ ਰਿਕੁਐਸਟ ਹੈਗੀ ਹੈ।
ਹਾਂਜੀ, ਸਾਰੇ ਹਟ ਜਾਣਗੇ।
ਨਹੀਂ, ਜਾਣਕਾਰੀ ਤੁਹਾਡੇ ਕੋਲ ਹੈਗੀ ਆ।
ਨਹੀਂ ਹੈਗੀ ਨਾ।
ਬੋਲੋ।
ਇੱਕ ਵਾਰੀ ਕਹਿ ਦੋ, ਇੱਕ ਵਾਰੀ ਕਹਿ ਦੋ, ਬਾਅਦ ਚ ਨਹੀਂ ਹੋਣੀ। ਇੱਕ ਵਾਰੀ ਦੱਸ ਦਿਓ ਜੀ, ਸਾਰੇ ਪਿੱਛੇ, ਸਾਡੀ ਵੀ ਨੌਕਰੀ ਦਾ ਸਵਾਲ ਆ।
ਬੱਚੇ ਦਾ ਇੱਕ ਵਾਰੀ ਬੋਲ ਦੋ, ਫਿਰ ਜਾਓ।
ਬੋਲੋ।
ਮੇਰੀ ਗੱਲ ਸੁਣੋ, ਜਾਣਾ, ਮੇਰੀ ਗੱਲ ਸੁਣੋ, ਮੈਂ ਪ੍ਰੈਸ ਰਿਪੋਰਟ ਦੇਣਾ ਤੇ ਮੈਨੂੰ ਤੁਸੀਂ ਅੰਦਰ ਕਰਾਉਣਾ ਹੁਣ ਤਾਂ।
ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ।
ਨਾਲ ਨੂਲ ਕੋਈ ਨਹੀਂ ਹੁੰਦਾ, ਪ੍ਰੈਸ ਵਾਲਾ ਮੈਨੂੰ ਜਾਣਦਾ ਮੈਂ।
ਤੁਸੀਂ ਦੇਖ ਸਕਦੇ ਹੋ ਕਿ ਇੱਕ ਬੱਚਾ ਜਿਹੜਾ ਆ ਅਜੇ ਵੀਰ, ਉਹਦਾ ਦਾਦਾ ਜਿਹੜਾ ਉਹ ਇੱਥੇ airport ਤੇ ਆਇਆ ਹੋਇਆ ਹੈ ਔਰ ਆਪਣੇ ਬੱਚੇ ਨੂੰ ਮਿਲਣ ਲਈ। ਫਿਲਹਾਲ ਜਿਹੜਾ ਉਹਦਾ ਬੱਚਾ ਅੰਦਰ ਜਾਂਚ ਦੇ ਵਿੱਚ ਹੈ ਕਿਉਂਕਿ ਇਨਕੁਆਇਰੀ ਚੱਲ ਰਹੀ ਹੈ, ਪਰੰਤੂ ਹੁਣ ਜਿਹੜੇ ਆ ਉਹ ਇੱਥੋਂ ਜਿਹੜਾ ਜਾ ਰਹੇ ਆ ਕਿਉਂਕਿ ਜਿਹੜੇ ਬੱਚਾ ਆ ਹੁਣ ਉੱਥੋਂ ਦੀ amritsar ਦੀ ਪੁਲਿਸ ਨੂੰ ਜਿਹੜਾ ਸੌਂਪਿਆ ਜਾਵੇਗਾ। ਟਾਈਮ ਲੱਗੇਗਾ, ਜਾਂਚ ਹੋਏਗੀ, ਜਾਂਚ ਉਪਰੰਤ ਜਿਹੜਾ ਉਹਨਾਂ ਨੂੰ ਛੱਡਿਆ ਜਾਵੇਗਾ। ਇਸ ਕਰਕੇ ਉਹ ਟਾਈਮ ਜ਼ਿਆਦਾ ਹੋਣ ਕਰਕੇ ਇੱਥੋਂ ਜਿਹੜਾ ਜਾ ਚੁੱਕੇ ਨੇ ਕਿਉਂਕਿ ਕਾਫੀ ਦੁਖੀ ਨੇ, ਕਾਫੀ ਮਾਯੂਸ ਨੇ ਕਿਉਂਕਿ ਉਹਨਾਂ ਦਾ ਪਹਿਲਾਂ ਬੇਟਾ ਤੇ ਬਹੂ ਗਏ ਸੀ, ਲੇਕਿਨ ਹੁਣ 15 ਦਿਨ ਕੇ ਕਹਿੰਦੇ ਹੋਏ ਨੇ ਉਹਦਾ ਜਿਹੜਾ ਪੋਤਾ ਜਿਹੜਾ ਆ ਉਹ ਅਜੇ ਵੀਰ ਉੱਥੋਂ ਗਿਆ ਸੀ ਤੇ ਅੱਜ ਜਿਹੜਾ ਉਹ ਇੱਥੋਂ ਉਹਨੂੰ ਮਿਲਣ ਆਇਆ ਸੀ, ਪਰੰਤੂ ਪੁਲਿਸ ਵੱਲੋਂ ਜਿਹੜਾ ਉਹਨੂੰ ਰੋਕ ਦਿੱਤਾ ਗਿਆ ਹੈ। ਸੋ ਜਿਹੜੇ 104 deport ਹੋ ਗਏ, ਉਹਨਾਂ ਵਿੱਚੋਂ ਇਹ ਜਿਹੜਾ ਬੱਚਾ ਆ amritsar ਦਾ ਹੀ ਦੱਸਿਆ ਜਾ ਰਿਹਾ ਆ ਔਰ ਉਹਦੇ ਦਾਦਾ ਜੀ 15 ਦਿਨ ਪਹਿਲਾਂ ਹੀ america ਗਿਆ ਸੀ ਔਰ ਜਿਹੜਾ ਕਿ ਹੁਣ ਇਹਦੇ ਦਾਦਾ ਜੀ ਇੱਥੋਂ ਜਿਹੜੇ ਆ ਇਹ ਜਾ ਚੁੱਕੇ ਆ ਕਿਉਂਕਿ ਹੁਣ ਪੁਲਿਸ ਨੇ ਕਿਹਾ ਕਿ ਜਿਹੜਾ ਬੱਚਾ ਆ ਉਹ ਪੁਲਿਸ ਦੁਆਰਾ ਉਹਨਾਂ ਨੂੰ ਸੌਂਪਿਆ ਜਾਵੇਗਾ।
ਅਸੀਂ ਆਪਣੀ ਹੈਲਪ ਆਪ ਕਰਨ ਜੋਗੇ ਹੈਗੇ ਆ।
ਨਹੀਂ, ਤੁਹਾਡੀ ਖੁਸ਼ੀ ਨਹੀਂ ਤੁਹਾਡਾ ਬੱਚਾ ਵਾਪਸ ਆਇਆ?
ਬੜੀ ਖੁਸ਼ੀ ਆ ਜੀ।
ਤੇ ਕੀ ਨਾਂ ਦੱਸੋ ਨਾ, ਕੀ ਹੋਇਆ, ਕਿਸ ਤਰ੍ਹਾਂ ਗਿਆ?
ਕੀ ਕਹਿਣਾ ਚਾਹੋਗੇ ਸਰਕਾਰ ਨੂੰ ਫਿਰ? ਸਰਕਾਰ ਨੂੰ ਕੀ ਕਹਿਣਾ ਚਾਹੋਗੇ? ਜਰਾ ਮੈਨੂੰ ਤਾਂ ਲੱਗਦਾ ਤੁਹਾਨੂੰ ਕਰਤਾ ਵਾ, ਹਿਰਾਸਤ ਚ ਲੈ ਲਿਆ ਵਾ।
ਨਹੀਂ, ਨਾ ਦੱਸ।
ਮੈਨੂੰ ਲੱਗਦਾ ਮੈਨੂੰ ਤੁਸੀਂ ਚਾਰੇ ਪਾਸੇ ਘੇਰ ਲਿਆ ਤੁਸੀਂ।
ਨਹੀਂ, ਅਸੀਂ ਤੁਹਾਨੂੰ ਕੁਛ ਕਹਿ ਥੋੜੀ ਹੋਏ ਜੀ। ਤੁਸੀਂ ਉੱਤੇ ਖਲੋ ਜਾਓ, ਤੁਸੀਂ ਉੱਤੇ ਖਲੋ ਜਾਓ। ਉੱਪਰ ਖਲੋ ਕੇ
ਬਾਬਾ ਜੀ,
ਕੋਈ ਨਹੀਂ।
ਕੀ ਨਾਂ ਸੀ ਬੇਟੇ ਦਾ?
ਮੇਰਾ ਕੋਈ ਨਾਂ ਨਹੀਂ ਹੈਗਾ।
ਨਹੀਂ, ਉਹ ਬੇਟੇ ਦਾ ਕੀ ਨਾਂ ਸੀ?
ਉਹ ਦੱਸਾਂ ਇੱਕ ਵਾਰ।
ਦੱਸ ਦੋ, ਦੱਸ ਦੋ ਦੁਬਾਰਾ।
ਆਪਣੇ ਨਾਲ ਦੇ
ਦੱਸ ਦੋ, ਦੱਸ ਦੋ, ਪਲੀਜ਼ ਦੱਸ ਦੋ ਬਾਬਾ ਜੀ, ਕੀ ਨਾਂ ਹੈ?
ਉਹ ਤੁਹਾਡੇ ਯਾਰ ਓਹੋ, ਮੈਨੂੰ
ਤੁਸੀਂ ਦੱਸ ਦਿਓ ਜੀ, ਕਦੋਂ ਗਿਆ ਸੀ ਬਾਹਰ?
ਜੇ ਤੁਸੀਂ ਪ੍ਰੈਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਕਿੰਨੇ ਦਿਨ ਹੋ ਗਏ? क्या कहा है आपको?
ਕੌਣ ਆਇਆ ਜੀ ਵਾਪਸ ਤੁਹਾਡਾ? ਕੌਣ ਆਇਆ ਜੀ? ਦੱਸ ਦਿਓ ਮਾੜਾ ਜਿਹਾ ਭਾਜੀ।
ਪੋਤਰਾ, ਪੋਤਰਾ ਜੀ।
ਕੀ ਨਾਮ ਕੀ ਹੈ ਜੀ? ਨਾਮ ਕੀ ਹੈ ਜੀ?
ਅਜੇਦੀਪ ਸਿੰਘ।
ਕਦੋਂ ਗਿਆ ਸੀ? ਕਿੱਥੇ ਜੀ?
ਕਦੋਂ ਗਿਆ ਸੀ ਜੀ?
ਕੋਈ ਤੁਹਾਨੂੰ ਦੱਸਿਆ ਵੀ ਫਲਾਣੇ ਥਾਣੇ 'ਚ ਆ ਜਾਓ ਜਾਂ ਤੁਸੀਂ ਉੱਥੋਂ?
ਨਹੀਂ, ਅਜੇ ਭਾਜੀ ਆਪਾਂ ਕਿੱਥੋਂ ਸਾਨੂੰ ਆਪੇ ਕਾਲ ਕਰ ਦੇਣਗੇ।
ਠੀਕ ਹੈ, ਤਾਂ ਇਹ ਨੇ ਦੇਖੋ ਕਿ 15 ਦਿਨ ਪਹਿਲਾਂ ਇਹਨਾਂ ਦਾ ਬੱਚਾ, ਇਹਨਾਂ ਦਾ ਪੋਤਾ ਗਿਆ ਸੀਗਾ।